ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ, ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਤੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੂਟ ਪਾ ਪਾ ਆਈਆਂ, ਮੈਂ ਵੀ ਸੂਟ ਲੈਣਾ ਉਹ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲਾ ਜਾਏ ਖਲੋ। ਕਾਂਟੇ ਵਾਲੀ ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ, ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ।
ਵੱਜਦਾ,
ਬੋਲੀ ਪਾਈਏ ਤਾਂ
ਬੋਲੀ ਪਾਈਏ ਲਲਕਾਰ ਕੇ,
ਮੋਢੇ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ,
ਰੰਨ
ਅੱਖ ਮਾਰ ਕੇ।
ਬੋਲੀ ਪਾਈਏ ਤਾਂ ਬੋਲੀ
ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਮਾਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ,
ਮਾਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ।
ਮਾਧਰੀ ਜੀ ਰੰਨ ਲਿਆਈਏ ਚੱਕ ਕੇ ਉਛਾਲ ਕੇ, ਮਾਧਰੀ
ਜੀ ਰੰਨ ਚੱਕ ਲਈਏ ਨੀ ਉਛਾਲ ਕੇ।
ਤਾਂ ਬੋਲੀ ਪਾਉਂਦੀ ਲਲਕਾਰ ਕੇ, ਮਾਧਰੀ ਜੀ ਰਹਿ ਗਈ ਬੋਲੀ ਨਾ ਸਵਾਰ ਕੇ, ਮਾਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ।
ਬੋਲੀ ਪਾਈਏ ਤਾਂ ਬੋਲੀ ਵਾਲੀ ਹੱਥ
ਲਾ ਦੀਏ, ਬੋਲੀ ਪਾਈਏ ਤਾਂ ਬੋਲੀ ਵਾਲੀ ਹੱਥ ਲਾ ਦੀਏ।
ਤੇਥੋਂ ਨੱਚਿਆ ਨਾ ਜਾਏ ਭਾਰੇ ਕੱਦ
ਵਾਲੀਏ, ਤੇਥੋਂ ਨੱਚਿਆ ਨਾ ਜਾਏ ਭਾਰੇ ਕੱਦ ਵਾਲੀਏ।
ਲਵ you ਜੀ।
ਨੱਚ ਮੈਂ ਬਥੇਰਾ ਲੈਨੀ ਆਂ, ਨੱਚਣ ਦਿੰਦਾ ਨੀ ਮੁੰਡੇ
ਦਾ ਬਾਪੂ, ਨੱਚ ਮੈਂ ਬਥੇਰਾ ਲੈਨੀ ਆਂ।
ਬਾਏ ਬਾਏ ਜੀ, ਲਵ you ਸਾਰਿਆਂ ਨੂੰ।